ਨਾ ਦਿਆਲਪੁਰਾ ਪਿੰਡ ਨੂੰ ਨਹੀਂ ਮੋੜਨਾ, ਉਹ ਸਿੱਧਾ ਆ ਜਾ, ਦਿਆਲਪੁਰਾ ਪਿੰਡ ਨੂੰ ਨਹੀਂ ਜਾਣਾ ਹੈਗਾ। ਹਾਂ ਹਾਂ, ਮੈਂ ਰੋਡ ਤੇ ਖੜਾ। ਆ ਜਾ, ਆ ਜਾ, ਦਿਆਲਪੁਰਾ ਪਿੰਡ ਤੋਂ ਰੋਂਗ ਸਾਈਡ ਆ ਜੀ ਸਿੱਧਾ ਪੁਲ ਤੋਂ। ਨਾ ਨਾ, ਬਾਈਪਾਸ ਨਾ ਚੜ੍ਹ। ਦੇਖ ਮਾੜਾ ਜਿਹਾ, ਮੈਂ ਹਸਪੀਟਲ ਜਾਇਓ ਮਾੜਾ ਜਿਹਾ, ਦਿਆਲਪੁਰਾ ਪਿੰਡ ਦੇ ਕੋਲ। ਹਾਂ, ਨਾਲੇ ਆ ਉਹ ਵੀ। ਹਾਂ ਹਾਂ ਹਾਂ।
ਸੁਧਾ ਰੰਜਨ।
हाँ जी।
क्या हुआ यहाँ पे?
यहाँ पे ये गोली ਚੱਲੀ ਆ, ਤਿੰਨ ਮੁੰਡੇ ਆਏ ਸੀ ਇੱਧਰੋਂ, ਨਿਹੰਗ ਸੀ।
ਅੱਛਾ।
ਉਹ ਤਿੰਨ ਬਿਹਾਰੀ ਨੂੰ ਗੋਲੀ ਮਾਰੀ ਆ, ਇੱਕ ਬੰਦੇ ਦੇ ਮਾਰੀ ਆ।
ਇੱਕ ਬੰਦੇ ਦੇ?
ਹਾਂ ਜੀ।
ਕਾਹਦੇ ਤੇ ਸੀਗੇ?
ਮੋਟਰਸਾਈਕਲ ਤੇ ਸੀਗੇ।
ਤੇ ਕਿੱਧਰੋਂ ਕਿੱਧਰ ਨੂੰ ਜਾ ਰਹੇ ਸੀ?
ਇਹ ਚੰਡੀਗੜ੍ਹ ਵੱਲੋਂ ਆਉਂਦੀ ਸੀ, ਸਮਰਾਲੇ ਵੱਲ ਨੂੰ ਜਾਂਦੇ ਨੇ।
ਜਿਹੜੇ ਗੋਲੀ ਮਾਰਨ ਵਾਲੇ ਬੰਦੇ ਕੌਣ ਸੀ ਉਹ?
ਉਹ ਨਹੀਂ ਪਤਾ ਜੀ ਕਿਉਂ ਕੌਣ ਆ।
ਨਹੀਂ, ਤੋਪੇ ਸੀ, ਮਾੜਾ ਮੋਟਾ ਪਤਾ ਹੋਊਗਾ ਵੀ।
ਨਿਹੰਗ ਸੀਗੇ, ਉਹਨੇ ਕਹਿੰਦੇ ਨਿਹੰਗ ਆ ਉਹ।
ਨਿਹੰਗ ਨੇ।
ਬੰਨੇ ਹੋਏ ਸੀ ਦਸਤਾਰ।
ਤੇ ਉਹ ਕਾਹਦੇ ਤੇ ਸੀ, ਮੋਟਰਸਾਈਕਲ ਤੇ?
ਮੋਟਰਸਾਈਕਲ ਤੇ ਸੀਗੇ ਤਿੰਨੇ।
ਜਿਹਦੇ ਗੋਲੀ ਮਾਰੀ ਆ ਉਹ ਕੌਣ?
ਉਹ ਬਿਹਾਰੀ ਆ ਉਹ।
ਉਹ ਕਾਹਦੇ ਤੇ ਜਾ ਰਿਹਾ ਸੀਗਾ?
ਮੋਟਰਸਾਈਕਲ ਤੇ ਜਾ ਰਹੇ ਸੀ।
ਉਹਦਾ ਮੋਟਰਸਾਈਕਲ ਖੋਹ ਲਿਆ ਫਿਰ?
ਮੋਟਰਸਾਈਕਲ ਖੋਹ ਕੇ ਲੰਘ ਗਏ ਉਹ।
ਤੇ ਜਿਹਦੇ ਬੰਦੇ ਦੇ ਗੋਲੀ ਵੱਜੀ ਆ, ਉਹ ਕਿੱਥੇ ਹੁਣ?
ਉਹ ਹਸਪਤਾਲ ਆ ਜੀ।
ਹਸਪਤਾਲ ਲੈ ਗਏ?
ਹਾਂ ਜੀ, ਹਾਂ।
ਪੁਲਿਸ ਵਾਲੇ ਆਏ ਸੀ ਉਰੇ?
ਪੁਲਿਸ ਵਾਲੇ ਆਏ ਸੀ।
ਠੀਕ।
हम लोग आ रहे थे, वो हाथ हम लोग नहीं उतरे।
चला वाला है, खंडर बच गया है तो पीछे आगा बढ़ गया हूँ तो गोली चला दी।
कौन हाथ दिया था?
वो बैठा था, वो दोनों लड़का जो थे बाइक वाले।
क्या मारा है फिर उन्होंने?
वो पीछे वाला मारा है गोली।
गोली मारा?
जी।
और क्या मारा?
और वो खंडर।
कृपा।
हाँ।
क्या लूट के लेकर गए?
लूट के हमारा तो नहीं कुछ, गाड़ी लेके चला गया।
पहले चला।
जी।
मोटरसाइकिल?
हाँ जी, मोटरसाइकिल लेके चला।
आप काम क्या करते हो?
बेलदारी करते हैं, लेबर के।
कितने बंदे थे वो जो आए थे?
वो दो बंदे थे जी।
किस पे थे?
बाइक से था।
कैसी वेशभूषा थी उनकी कुछ?
बाइक तो उतना साहब, गाड़ी तेज में था, हम लोग तो मूर्ख आदमी है, उतना भी जान पहचान नहीं कर।
कैसा कपड़ा पहना हुआ था उनने?
वो उजला शर्ट पहना था और वो काला टाइप पर का जीन्स पहना था।
ਮੈਂ ਡਾਕਟਰ ਮਨਦੀਪ ਸਿੰਘ ਜੀ।
ਕੀ ਵਾਰਦਾਤ ਕੀ ਹੋਈ ਹੈ?
ਵਾਰਦਾਤ ਇਹ ਹੋਈ ਜੀ, ਇੱਥੇ ਗਨ ਸ਼ਾਟ ਵੂੰਡ ਦੇ ਨਾਲ ਆਇਆ ਪੇਸ਼ੈਂਟ ਸਾਡੇ ਕੋਲੇ ਤੇ ਸਮਰਾਲਾ ਬ੍ਰਿਜ ਤੇ, ਤੇ ਅਸੀਂ ਮੁੱਢਲੀ ਸਹਾਇਤਾ ਦੇ ਕੇ ਪੇਸ਼ੈਂਟ ਨੂੰ ਅੱਗੇ ਰੈਫਰ ਕਰਤਾ।
ਤੇ ਗਨ ਸ਼ਾਟ ਜਿਹੜੇ ਵੱਜੇ ਨੇ, ਉਹ ਕੌਣ ਸੀ ਬੰਦਾ ਤੇ ਕਿੰਨੇ ਫਾਇਰ ਹੋਏ ਉਹਦੇ ਤੇ?
ਇਹ ਸੁਮਨ ਮੰਡਲ ਨਾਮ ਦਾ ਪੇਸ਼ੈਂਟ ਸੀ ਤੇ ਇਹਦੇ ਦੋ ਐਂਟਰੀ ਵੂੰਡ ਨੇ ਤੇ ਫਰਦਰ ਆਪਾਂ ਟ੍ਰੀਟਮੈਂਟ ਦੇ ਲਈ ਇਹਨਾਂ ਨੂੰ ਚੰਡੀਗੜ੍ਹ ਰੈਫਰ ਕਰ ਦਿੱਤਾ GMC 32।
ਤੁਸੀਂ ਉਹਦੀ ਜਾਂਚ ਪੜਤਾਲ ਕੀਤੀ ਹੈ, ਕਿੱਦਾਂ ਸੀਗਾ ਜੀ ਮਰੀਜ਼ ਜਿਹੜਾ, ਕਿਵੇਂ ਗੋਲੀਆਂ ਜਿਹੜੀਆਂ ਲੱਗੀਆਂ?
ਪੇਸ਼ੈਂਟ ਜੀ ਦੇਖੋ, ਸਾਡੇ ਕੋਲੇ ਵਾਈਟਲ ਬਿਲਕੁਲ ਸਟੇਬਲ ਸੀਗੇ ਤੇ ਅਸੀਂ ਫਰਦਰ ਟ੍ਰੀਟਮੈਂਟ ਦੇ ਲਈ ਉਹਨਾਂ ਨੂੰ ਚੰਡੀਗੜ੍ਹ ਰੈਫਰ ਕੀਤਾ ਹੈ।
ਵੀਰ ਸਿੰਘ ਜੀ, ਪੰਜ ਪਿੰਡ ਦਿਆਲਪੁਰਾ ਜੀ।
ਤੇ ਕੀ ਮਾਮਲਾ ਜਿਹੜਾ ਇੱਥੇ ਹੋਇਆ ਹੁਣ?
ਮੈਂ ਜੀ ਸਮਰਾਲੇ ਤੋਂ ਆਇਆ, ਮੇਰੇ ਆਉਂਦੇ ਉੱਥੇ ਰੌਲਾ ਪੈ ਰਿਹਾ ਸੀਗਾ। ਮੈਂ ਵੀ ਕੀ ਹੋਇਆ? ਕਹਿੰਦੇ ਇੱਕ ਗੁੱਡੀ ਸੀਗੀ, ਕਹਿੰਦੀ ਵੀ ਇੱਥੇ ਗੋਲੀ ਮਾਰ ਗਏ ਭਈਏ ਦੇ।
ਅੱਛਾ।
ਹਾਂ, ਉਹ ਕਹਿੰਦੀ ਜਦ ਮੈਂ ਆਈ, ਮੈਂ ਕਿਹਾ ਜੀ ਮੇਰਾ ਟਾਇਰ ਪਾੜ ਗਿਆ ਕਿਤੇ ਮੋਟਰਸਾਈਕਲ ਦਾ। ਕਹਿੰਦੀ ਜਦੋਂ ਮੈਂ ਦੇਖਿਆ ਤਾਂ ਉਹ ਬੰਦੇ ਨੇ ਗੋਲੀ ਮਾਰਤੀ। ਕਹਿੰਦੀ ਯਾਰ ਮੈਂ ਕੋਲ ਨੂੰ ਆਉਣ ਲੱਗੀ, ਮੈਨੂੰ ਵੀ ਕਿਰਪਾਨ ਲੜਾਈ ਕਹਿੰਦੀ ਉਹਨੇ, ਤੇ ਮੈਂ ਮੂੰਹ ਬੰਨੇ ਸੀਗੇ ਨੇ ਗਵਾਣੇ ਸੀਗੇ।
ਉਹ ਨਿਹੰਗ ਬਾਣੇ ਵਾਲੇ ਕਾਹਦੇ ਤੇ ਸੀਗੇ ਜੀ?
ਉਹ ਮੋਟਰਸਾਈਕਲ ਤੇ ਸੀਗੇ ਜੀ।
ਕਿੰਨੇ ਜਾਣੇ ਸੀਗੇ?
ਤਿੰਨ ਜਾਣੇ ਜੀ ਉਹ ਕਹਿੰਦੀ।
ਤਿੰਨ ਜਾਣੇ।
ਉਹ ਗੁੱਡੀ ਦੱਸਦੀ ਆ, ਅਸੀਂ ਪਿੰਡ ਵੀ ਨਹੀਂ ਪੁੱਛਿਆ, ਵਿਚਾਰੀ ਘੰਟਾ ਖੜੀ ਰਹੀ ਆ ਉਰੇ। ਉਹ ਖੜੀ ਰਹੀ ਆ, ਜਦ ਨੂੰ ਪੁਲਿਸ ਲੇਟ ਆਈ, ਜਦ ਨੂੰ ਉਹ ਵਿਚਾਰੀ ਬਿਆਨ ਲੈ ਕੇ ਗਏ ਨੇ ਪੁਲਿਸ ਵਾਲੇ ਗੁੱਡੀ ਦੇ ਤਾਂ।
ਉਹ ਬੁੱਢੀ ਨਾਲ ਸੀ ਉਹ ਬੰਦੇ ਜਿਹਦੇ ਗੋਲੀ ਵੱਜੀ ਆ?
ਨਹੀਂ ਨਹੀਂ, ਉਹ ਵਿਚਾਰੀ ਜਾਂਦੀ ਸੀਗੀ ਵੈਸੇ ਉਹ ਤਾਂ ਸਰ।
ਅੱਛਾ।
ਉਹ ਤਾਂ ਵੈਸੇ ਜਾਂਦੀ ਸੀਗੀ, ਜਾਂਦੀ ਜਾਂਦੀ ਉਹਨੂੰ ਹੋ ਗਿਆ ਵੀ ਮੇਰਾ ਮੋਟਰਸਾਈਕਲ ਦਾ ਟਾਇਰ ਪਾੜ ਗਿਆ ਸਕੂਟਰ ਦਾ, ਉਹ ਖੜ ਗਈ ਤਾਂ।
ਟਾਇਰ ਦੇ ਖੜ ਕੇ ਨਾਲ।
ਟਾਇਰ ਤੇ ਉਹ ਗੋਲੀ ਚੱਲੀ ਆ ਤੇ ਉਹ ਡਿੱਗ ਗਿਆ ਵਿਚਾਰਾ ਇੱਕ। ਤਿੰਨ ਪ੍ਰਵਾਸੀ ਸੀਗੇ ਵਿਚਾਰੇ, ਐਡੋਂ ਤੋਂ ਕੰਮ ਕਰਕੇ ਆਏ ਨੇ ਜੀ।
ਤਿੰਨ ਪ੍ਰਵਾਸੀ ਸੀਗੇ?
ਹਾਂਜੀ ਹਾਂਜੀ ਹਾਂਜੀ।
ਇੱਕ ਦੇ ਗੋਲੀ ਵੱਜੀ ਆ?
ਇੱਕ ਦੇ ਗੋਲੀ ਵੱਜੀ ਆ, ਦੂਏ।
ਸੁਮਨ ਔਰ ਇੱਕ ਮਾਮਲਾ ਹੋਇਆ ਕਿ ਗੋਲੀਆਂ ਮਾਰੀਆਂ ਗਈਆਂ ਨੇ ਲੇਬਰ ਕਰਨ ਵਾਲੇ ਵਿਅਕਤੀਆਂ ਨੂੰ।
ਜੀ, ਇਹ ਅੱਜ ਵਕਤ ਕਰੀਬ 6:30 6:45 ਵਜੇ ਦੀ ਗੱਲ ਹੈ ਜੀ। ਤੇ ਇਹ ਪ੍ਰਵਾਸੀ ਸੀ ਮੁੰਡਾ, ਲੇਬਰ ਕਰਦਾ ਸੀ ਜੀ ਇੱਥੇ ਰਾਜੂ ਫਿਲਿੰਗ ਸਟੇਸ਼ਨ ਤੇ। ਇਹਨਾਂ ਦੀ ਲੋਕ ਦਾ ਇੱਟ ਦਾ ਕੰਮ ਚੱਲ ਰਿਹਾ ਤੇ ਇਹ ਰੋਜ਼ਾਨਾ ਦੀ ਤਰ੍ਹਾਂ ਇਹ ਮੋਟਰਸਾਈਕਲ ਤੇ ਨਾਲ ਇਹਦੇ ਨਾਲ ਦੋ ਹੋਰ ਸਵਾਰ ਸੀ ਲੇਬਰਮੈਨ। ਤੇ ਜਦੋਂ ਇਹ ਦਿਆਲਪੁਰਾ ਵਾਲੇ ਇਕੱਠ ਤੇ ਆਇਆ ਤਾਂ ਉਸ ਸਮੇਂ ਦੋ ਨੌਜਵਾਨ ਉਹਨਾਂ ਦੇ ਮੂੰਹ ਸਿਰ ਲਪੇਟੇ ਹੋਏ ਸੀ, ਮੋਟਰਸਾਈਕਲ ਤੇ ਸਵਾਰ ਸੀ। ਤਾਂ ਇਹਨਾਂ ਨੂੰ ਇਸ਼ਾਰਾ ਕੀਤਾ, ਇਹਨਾਂ ਨੇ ਮੋਟਰਸਾਈਕਲ ਨਾ ਰੋਕਿਆ ਤਾਂ ਪਿੱਛੇ ਬੈਠੇ ਬੰਦੇ ਨੇ ਰਿਵਾਲਵਰ ਨਾਲ ਦੋ ਫਾਇਰ ਕਰਤੇ। ਜਿਹੜਾ ਮੁੰਡਾ ਚਲਾਉਣ ਵਾਲਾ ਸੀ ਸੋਮਨ ਮੰਡਲ, ਉਹਦੇ ਵੱਖੀ ਤੇ ਲੱਗੇ ਦੋ ਫਾਇਰ ਸੀ। ਤਾਂ ਉਹ ਇਹ ਤਿੰਨੇ ਜਣੇ ਡਿੱਗ ਪਏ, ਇਹਨਾਂ ਦਾ ਮੋਟਰਸਾਈਕਲ ਲੈ ਕੇ ਦੌੜ ਗਏ ਜੀ।
ਹੋ ਕੇ ਤੇ ਉਸ ਤੋਂ ਬਾਅਦ ਅਸੀਂ ਤੁਰੰਤ ਪਹੁੰਚ ਗਏ ਜੀ, ਇਹਨੂੰ ਹਸਪੀਟਲ ਐਡਮਿਟ ਕਰਾਤਾ, ਇੱਥੋਂ ਰੈਫਰ ਕਰਤਾ। ਸਟੇਟਮੈਂਟ ਲਿਖ ਲਈ ਸਰ ਅਸੀਂ, ਅੱਗੇ ਕਾਰਵਾਈ ਚੱਲ ਰਹੀ ਹੈ।
ਇਹ ਲੁੱਟ ਖੋਹ ਕਰਕੇ ਦਾ ਮਾਮਲਾ ਹੈ ਕਿ ਅਣਪਛਾਤੇ ਲੁਟੇਰਿਆਂ ਦੇ ਹੌਸਲੇ ਨੇ ਬੁਲੰਦ ਹੋਏ ਹੋਏ ਨੇ ਕਿ ਕਿਵੇਂ ਸਮਰਾਲਾ ਪੁਲਿਸ ਇਹਨਾਂ ਕਦੋਂ ਨੱਥ ਪਾਊ?
ਜੀ। ਨਹੀਂ, ਲਟੇਰਿਆਂ ਦੇ ਤਾਂ ਹੌਸਲੇ ਬੁਲੰਦ ਨਹੀਂ ਹੋਣ ਦਿੰਦੇ ਅਸੀਂ। ਲਗਾਤਾਰ ਅਸੀਂ ਆਪਣੀ ਕਾਰਵਾਈ 'ਚ ਜੁਟੇ ਹੋਏ ਹਾਂ ਦਿਨ ਰਾਤ।
ਇਹਨਾਂ ਦੀ ਭੇਸ਼ਭੂਸ਼ਾ ਬਾਰੇ ਪਤਾ ਲੱਗਿਆ ਜੀ, ਕੀ ਇਹਨਾਂ ਦੇ ਕੱਪੜੇ ਪਾਏ ਸੀ ਕੁਝ?
ਅਜੇ ਅੱਗੇ ਅਸੀਂ ਫੋਰਸ ਵਗੈਰਾ ਘਲਗਾ ਲਾਂਗੇ ਜੀ, ਚੈੱਕ ਕਰਾਂਗੇ, ਬਕਾਇਦਾ ਅਸੀਂ ਤਹਿ ਤੱਕ ਜਾਵਾਂਗੇ, ਇਹਨਾਂ ਨੂੰ ਗ੍ਰਿਫਤਾਰ ਕਰਾਂਗੇ ਜਲਦੀ।
ਜਿਵੇਂ ਕਿ ਕਿਹਾ ਜਾ ਰਿਹਾ ਵੀ ਨਹੀਂ ਕਦੀ ਭੇਸ਼ਭੂਸ਼ਾ ਸੀ, ਕਿਰਪਾਨ ਨਾਲ ਵੀ ਹਮਲਾ ਕੀਤਾ ਗਿਆ ਤੇ ਗੋਲੀਆਂ ਵੀ ਚਲਾਈਆਂ ਗਈਆਂ।
ਨਹੀਂ, ਇਦਾਂ ਦੀ ਕਿਰਪਾਨ ਦਾ ਤਾਂ ਕੋਈ ਅਜੇ ਸਾਹਮਣੇ ਨਹੀਂ ਆਇਆ, ਇਹ ਤਾਂ ਗਨ ਸ਼ਾਟ ਆ ਜੀ।
ਪਰ ਉਹਨਾਂ ਦੇ ਸਾਥੀ ਦਾ ਕਹਿਣਾ ਹੈ ਕਿ ਕਿਰਪਾਨ ਮਾਰੀ ਗਈ ਹੈ ਪਰ ਵੱਜੀ ਨਹੀਂ।
ਨਹੀਂ ਸਰ, ਅਜੇ ਤਾਂ ਕੋਈ ਸਾਹਮਣੇ ਨਹੀਂ ਆਈ। ਅਜੇ ਫਿਲਹਾਲ ਸਾਡੇ ਕੋਲ ਗਨ ਸ਼ਾਟ ਦਾ ਹੀ ਸਾਹਮਣੇ ਆਇਆ ਜੋ ਸਟੇਟਮੈਂਟ 'ਚ ਲਿਖਾਇਆ ਜੀ। ਅੱਗੇ ਅੱਗੇ ਜਿਵੇਂ ਜਿਵੇਂ ਤਫਤੀਸ਼ ਹੋਊਗੀ, ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ ਜੀ।
ਕੋਈ ਪੈਸਾ ਵੀ ਲੁੱਟਿਆ ਗਿਆ?
ਨਹੀਂ ਸਰ, ਨਹੀਂ।
ਮੋਬਾਈਲ ਵਗੈਰਾ?
ਨਹੀਂ।
ਮੋਟਰਸਾਈਕਲ ਕਿਹੜਾ ਸੀ, ਕੋਈ ਨੰਬਰ ਕੋਈ ਆਇਆ ਪਤਾ ਕੋਈ?
ਨਹੀਂ, ਇਹਨਾਂ ਦਾ ਮੋਟਰਸਾਈਕਲ ਤਾਂ ਹੀਰੋ ਹੋਂਡਾ ਸੀ ਜੀ।
ਜਿਹੜਾ ਚੋਰੀ ਹੋਇਆ?
ਨਹੀਂ, ਖੋਹ ਕੇ ਲੈ ਗਏ ਨੇ ਜੀ।
ਕਿੱਧਰ ਨੂੰ ਗਏ?
ਇਹ ਲੁਧਿਆਣਾ ਸਾਈਡ ਆਉਣ ਵੀ ਰੋਡ ਤੇ ਹੀ ਲੱਗ ਗਏ ਜੀ ਉਹ।